ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 24 ਨਵੰਬਰ 2025 ਤੇ ਟਾਈਮ 7:30 ਹੋ ਚੁੱਕੇ ਆ ਤੇ ਦੇਖਦੇ ਆਂ ਵੀ ਅੱਜ ਦਾ ਤੂੜੀ ਦਾ ਰੇਟ।
YouTube ਤੇ ਸਰਚ ਮਾਰੀ।
ਤੇ ਬਾਕੀ ਵੀ ਅੱਜ ਦਾ ਰੇਟ ਦੇਖਦੇ ਆ ਕੀ ਜਾਂਦਾ। ਕੱਲ ਦਾ ਜਿਹੜਾ 550 ਰੁਪਿਆ ਗਿਆ ਸੀਗਾ ਚਾਰਜ ਕਰਾ ਦੇ ਅੰਦਰੋਂ। ਕਿਵੇਂ ਕਿਵੇਂ?
ਬੋਲੀ ਆ ਜਿਹੜੀ ਉਹ ਸ਼ੁਰੂ ਹੋਣ ਵਾਲੀ ਆ। ਪਹੁੰਚ ਚੁੱਕੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ।
ਆਜੋ ਬਈ ਆਜੋ, ਤੈਨੂੰ ਲੱਗਣਾ ਮੱਥਾ। ਹਾਂ, ਇਹ ਮੂੰਹ ਜਿਹਾ ਕਹਿੰਦਾ ਤਾਂ ਨਹੀਂ ਚੱਕਦਾ। ਉਰੇ ਆਏ। ਕਿਹਦੀ ਟਾਲੀ ਵੀਰੇ? ਲੈ ਬਾਈ ਤੂੜੀ।
ਜਾ ਨਹੀਂ।
ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਹਾਂ ਬਾਈ ਅੰਦਰ। ਲਓ ਜੀ, ਅੰਦਰ ਦੀ ਤੂੜੀ ਆ, ਪਹਿਲੀ ਬੋਲੀ ਆ ਤੇ ਲੱਗਣ ਲੱਗੀ ਆ, ਕਰ ਸਕਦੇ ਹੋ ਰੇਟ।
ਤੁਸੀਂ ਦੇਖ ਸਕਦੇ ਹੋ ਤੂੜੀ ਦਾ ਬੜੀ ਸੋਹਣੀ ਆ, ਅੰਦਰਲੀ ਦਾ ਬੋਲੀ ਆ।
ਹਾਂਜੀ ਹਾਂਜੀ ਬੋਲੋ।
ਸਾਰੀ ਇਹੋ ਜਿਹੀ ਹੋਈ ਆ।
300 ਰੁਪਿਆ।
ਪੰਜ ਕਰ ਦਿਓ।
10, 350,
15, ਕਿਵੇਂ?
60, 70,
ਮੈਂ ਕਿਹਾ ਬਾਈ ਤੋਂ ਜ਼ਿਆਦਾ ਸਮਝਦਾ ਨਹੀਂ ਹੋਣੀ ਤੂੜੀ।
75,
80,
85,
90, 405, 15, 25, 35, 40, 45, 450, 450, 450।
400 ਕਰਦੇ ਆ। 10 ਕਰਦੇ, 20 ਕਰ, 30, 40 ਕਰ, 450 ਕਰ।
ਬੋਲਣਾ ਕਿ ਨਾ? 54 ਜੀ, 60,
100।
ਤੇਰਾ ਗਵਾਂਢੀ ਆ।
465।
ਬਹੁਤ ਹੋ ਜਨ ਠੰਡ ਚ ਆਉਂਦਾ ਹੁਣ।
ਹੈਂ, ਠੀਕ ਹੈ ਨੀ?
400।
465, 465 ਬੋਲਾ ਕਿੰਨੇ ਬਾਈ?
70 ਕਰਦੇ ਯਾਰ।
70, 470 ਰੁਪਏ,
ਚਲ ਕੋਈ ਨੀ, ਉਹ ਵੀ ਚੱਲ ਠੰਡ ਚ ਆਉਂਦਾ।
470 ਰੁਪਏ ਬਾਈ ਜੀ ਆਪਣੀ।
ਲਓ ਬਈ, ਪਹਿਲੀ ਟਰਾਲੀ ਲੱਗੀ 400 ਤੇ 70 ਰੁਪਏ। ਤੇ ਬਾਕੀ ਬਈ ਅੱਗੇ ਦੇਖਦੇ ਆ ਕੀ ਰੇਟ ਜਾਊਗਾ। ਤੇ ਵੀਡੀਓ ਨੂੰ ਵੀ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੇ।
ਬੰਦਾ ਤਾਂ
ਬੰਦਾ ਨਹੀਂ ਗਿਆ। 50 ਰੁਪਏ।
ਪਹਿਲੀ ਟਰਾਲੀ ਦਾ ਭਾਅ ਲੱਗਿਆ ਹੈਗਾ 470।
ਲਾਉਣ ਵਾਲੇ ਬੰਦੇ ਬਥੇਰੇ ਲਾਉਂਦੇ ਆ।
ਟਰਾਲੀ ਦਾ ਭਾਅ ਜਿਹੜਾ ਉਹ ਸ਼ੁਰੂ ਹੋਣ ਲੱਗਿਆ।
ਇਹਨੂੰ ਫੜਾਓ ਰੁਕ ਰੁਕ ਨੇੜੇ ਕਰਕੇ।
ਬੱਲੇ ਲੈ।
ਹਾਂਜੀ
ਹਾਂਜੀ, 400 ਯਾਰ। 5, 10, 20, 30, 40, 450, 450, 55 ਹੈ, 455 ਬੋਲਾਂ ਬਾਈ ਕਿਨੇ? 60 ਜੀ, 65, 70, 75, 80, 85, 485 ਬੋਲਦਾ ਕੋਈ? 485 ਰੁਪਏ ਬਾਈ ਕੱਲ੍ਹ ਵਾਲੇ।
ਲੋ ਵੀ ਇਹ ਲੱਗੀ 400 ਤੇ 85 ਰੁਪਏ।
ਵਿਆਹ ਬਹੁਤ ਖਾਣ ਲੱਗ ਗਿਆ ਇਹ। ਵਿਆਹ ਬਹੁਤ ਖਾਂਦਾ ਇਹ।
ਲੋ ਵੀ ਪਹਿਲੀ ਟਰਾਲੀ ਲੱਗੀ ਸੀ 475, ਦੂਜੀ ਲੱਗੀ 400 ਤੇ 85 ਰੁਪਏ ਤੇ ਬਾਕੀ ਅੱਗੇ ਦੇਖਦੇ ਆ ਬਈ।
ਢਿੱਲ ਵਾਲੀ ਵਧੀਆ।
ਤੇ ਤਰੀਕ ਅੱਜ ਵੀ ਹੋ ਗਈ 24 ਨਵੰਬਰ 2025।
ਲੈ ਲੈ ਯਾਰ, ਇਹ ਜਾੜੂ ਇਹ
ਅੰਦਰ ਦੀ ਅੰਦਰ ਦੀ ਤੂੜੀ ਬੋਲੋ 400 ਰੁਪਿਆ।
ਇਹ ਜਾੜੂ ਹੈ, ਜਾੜੂ ਤੂੰ ਜਾਣਾ
400, 5, 10, 15, 25, 55, 65, 75,
80,
85,
90, 500।
95, 500 ਰੁਪਿਆ ਬੋਲਣਾ ਬਾਈ ਕਿਨੇ?
ਚਲੋ, ਸਤਿ ਸ੍ਰੀ ਅਕਾਲ ਜੀ।
ਲੋ ਵੀ ਇਹ ਟਰਾਲੀ ਗਈ ਹੈ 500 ਰੁਪਏ ਤੇ ਬਾਕੀ ਵੀ ਅੰਦਰ ਦੀ ਤੂੜੀ ਸੀ ਵੀ। ਤੇ ਤਿੰਨ ਟਰਾਲੀਆਂ ਦੀ ਵੀ ਬੋਲੀ ਹੋ ਚੁੱਕੀ ਆ। ਪਹਿਲੀ ਗਈ ਸੀ 475 ਤੇ ਦੂਜੀ 485, ਤੀਜੀ ਗਈ ਟਰਾਲੀ 500 ਰੁਪਏ ਤੇ ਚੌਥੀ ਟਰਾਲੀ ਵੱਲ ਚੱਲਦੇ ਆ ਤੇ ਦੇਖਦੇ ਆ ਕੀ ਰੇਟ ਲੱਗੂ ਉਹਦਾ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ ਜੀ?
ਸਾਰੇ ਹੀ ਡਰੀ ਜਾਂਦੇ, ਕੀ ਗੱਲ ਆ?
ਠੀਕ ਆ ਬਾਈ।
ਉਹ ਕਿਹੜਾ ਰਾਜੂ ਜਾਏਗਾ?
ਅੰਦਰ ਦੀ ਤੂੜੀ ਬੋਲੋ 400, 400, 400 ਹਾਂਜੀ, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500 ਬੋਲਾਂਗੇ ਨਾ?
ਇਹ 15 16 ਕੁਆਂਟਲ ਤੂੜੀ ਹੈ। ਕਿਹੜੀ ਉਹ?
ਚਲੋ ਜੀ, 500 ਰੁਪਏ।
ਲੋ ਵੀ ਚੌਥੀ ਟਰਾਲੀ ਵੀ ਗਈ ਹੈ ਜਿਹੜੀ 500 ਰੁਪਏ। ਅੰਦਰ ਦੀ ਤੂੜੀ ਇਹ ਸੀ, ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ
ਆ ਬਾਈ ਨੂੰ ਲੈ ਜਾ, ਇੱਥੇ ਲੈ ਜੀ।
ਤੇ ਬਾਕੀ ਅੱਗੇ ਦੇਖਦੇ ਆ ਕੀ ਰੇਟ ਜਿਹੜਾ ਜਾਊਗਾ। ਤੇ ਚਾਰ ਟਰਾਲੀਆਂ ਦੀ ਵੀ ਬੋਲੀ ਹੋ ਚੁੱਕੀ ਆ।
ਆਪਾਂ ਬਾਈ ਢਿੱਲੋਂ ਕਨੋਲੀ ਚ
ਖਾਲੀ
ਨਾਲ ਹੀ ਚੱਲਾਂਗਾ।
ਕਿੱਥੇ ਬਾਈ? ਰਾਮਸਰ ਜਾਏਗਾ? ਨਹੀਂ ਜਾਣਾ ਬਾਈ ਕਹਿੰਦਾ। ਆ ਢਿੱਲਵਾਂ ਟੱਪ ਕੇ ਆ, 200 ਰੁਪਇਆ ਕਿਰਾਇਆ। ਫੇਰ ਬੋਲੇ ਉਹ। ਹਾਂ ਬਾਈ ਬੋਲੋ, ਬੋਲੋ ਜੀ। 400 ਹੈਂ ਅੰਦਰ ਦੀ ਹੈ। 400, 400, 5, 10, 15, 20, 25, 30, 35, 40, 45, 450, 450, 55, 60, 65, 70, 75, 80, 480, 85, 90, 95, 500, 500 ਬੋਲਾਂਗੇ ਨਾ। 500 ਰੁਪਏ ਵੀ ਕਿੱਥੇ ਲੈਣੀ?
ਲਓ ਵੀ ਲਗਾਤਾਰ ਵੀ ਤਿੰਨ ਟਰਾਲੀਆਂ ਜਿਹੜੀਆਂ 5-500 ਰੁਪਏ ਲੱਗੀਆਂ ਤੇ ਇਹ ਵੀ ਟਰਾਲੀ ਦਾ ਰੇਟ ਵੀ ਗਿਆ 500 ਨੂੰ। ਤੇ ਬਾਕੀ ਬਈ ਲਾਸਟ ਜਿਹੜੀਆਂ ਹਲੇ ਦੋ ਤਿੰਨ ਟਰਾਲੀਆਂ ਹੋਰ ਖੜੀਆਂ, ਦੋ ਰਹਿ ਗਏ ਮਗਰ ਹੋਰ।
ਤੇ ਜੁੜਿਆ ਢਿਲਵਾਂ ਟੈਲੀਵਿਜ਼ਨ ਦੇ ਨਾਲ।
ਤੇ ਬਾਕੀ ਬਈ ਦੇਖਦੇ ਆ ਮਗਰ ਦੋ ਕੁ ਟਰਾਲੀਆਂ ਹੋਰ ਰਹਿ ਗਈਆਂ, ਕੀ ਰੇਟ ਜਿਹੜਾ ਜਾਊਗਾ। ਤੇ ਬਾਕੀ ਵੀ ਤੂੜੀ ਜਿਹੜੀ 500 ਲੱਗੀ ਅੰਦਰ ਦੀ ਤੂੜੀ ਵੀ ਇਹ। ਤੇ ਕੱਲ ਨਾਲੋਂ ਵੀ ਰੇਟ ਜਿਹੜਾ 50 ਰੁਪਏ ਹਲੇ ਡਾਊਨ ਚੱਲ ਰਿਹਾ, ਕਿਉਂਕਿ 550 ਰੁਪਏ ਵੀ ਕੱਲ ਗਈ ਸੀ ਟਰਾਲੀ ਇੱਕ। ਤੇ ਬਾਕੀ ਦੇਖਦੇ ਹਾਂ ਅੱਗੇ ਹੋਰ।
ਉਹ ਕੈਮਰੇ ਮੂਹਰੇ ਆ ਕੇ ਬੋਲੀ ਜਾਂਦਾ। ਮੈਂ ਕਿਹਾ ਕੈਮਰੇ ਕੋਲ ਆ ਕੇ ਕਿਹਨੇ ਲਾੜੀ ਆ, ਮੈਂ ਕਿਹਾ ਕੈਮਰੇ ਕੋਲ ਆ ਕੇ ਬੋਲਣ।
ਨਹੀਂ ਫਿਰ ਉਹ ਟਰਾਲੀ ਹੋਰ ਲਵੇ ਯਾਰ, ਜੇ ਨਾ ਤਾਂ ਕਹਿ ਨਹੀਂ ਬੋਲੀ ਦੁਬਾਰਾ ਕਰ ਦਿੰਦੇ ਪਰ ਬੜਾ ਪਹਿਲਾਂ ਪੁੱਛ ਲਿਆ ਕਰੋ। ਮੈਂ ਤਾਂ ਇੱਥੇ ਨਹੀਂ ਜਾਣੀ ਬਾਈ ਯਾਰ।
ਗਿਆਨੀ ਨੂੰ ਆ
500।
ਨਾਲ ਨਾਲ ਢਿਲਵਾਂ ਟੈਲੀਵਿਜ਼ਨ ਤੇ ਸਰਵਰ
ਤੇ ਇਹ ਵੀ ਥੋੜਾ ਜਿਹਾ ਟਰਾਲੀ ਦਾ ਪੈ ਗਿਆ ਵੀ ਉੱਥੇ ਬਾਈ ਇਹਨਾਂ ਨਹੀਂ ਜਾਣਾ, ਤੇ ਬਾਈ ਥੋੜਾ ਜਿਹਾ ਪਾਸੇ ਦਾ ਸੀ, ਉਹਨੇ ਬੋਲੀ ਲਈ ਸੀ ਜਿਹਨੇ, ਤੇ ਤਾਂ ਕਰਕੇ ਥੋੜਾ ਜਿਹਾ ਹੈਗਾ ਵੀ ਪੁੱਛਦਾ ਉਹ।
ਸੋ ਬੇਨਤੀ ਹੈ ਵੀ ਇਸ ਢਿਲਵਾਂ ਟੈਲੀਵਿਜ਼ਨ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ
ਤੇ 300 ਰੁਪਇਆ ਕਿਰਾਇਆ ਵੀ ਮਿਲੂਗਾ। ਤੇ ਬਾਕੀ ਬਈ ਕਿਸਾਨ ਦੀ ਆਪਦੀ ਮਰਜ਼ੀ ਹੁੰਦੀ ਹੈ ਜਾਣਾ ਜਾਂ ਨਹੀਂ ਜਾਣਾ।
ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜਾ ਉਹ ਪਹੁੰਚ ਸਕੇ।
ਤੇ ਬਾਈ ਨੇ ਪਹਿਲਾਂ ਪੁੱਛਿਆ ਵੀ ਨਹੀਂ, ਤੇ ਬਾਕੀ ਦੇਖਦੇ ਆ।
ਯਾਰ ਬਾਈ ਹੋਰ ਲਵੇ ਅਗਲਾ ਨਾ ਨਹੀਂ ਤਾਂ ਫਿਰ ਨਾ ਕਹਿ ਦਵੇ, ਦੂਜਾ ਲੈਣ ਵਾਲਾ ਬੰਦਾ
ਕਰਦੇ ਬੋਲੀ ਕਰਦੇ ਯਾਰ ਤੂੰ।
ਹੈਂ। ਉਹ ਬਾਈ ਨੇ ਦੱਸਣਾ ਸੀਗਾ, ਮੈਂ ਵੀ ਮੈਂ ਤਾਂ ਕਿ ਇੱਥੇ ਲੈਣੀ, ਮੈਂ ਪੁੱਛਦਾ ਆ ਕੇ।
ਹਾਂ, ਮਾੜਾ ਜਿਹਾ ਪੁੱਛ ਲਿਆ ਕਰ ਤੂੰ ਮਾੜਾ।
ਆਹ ਲੈ ਨੰਬਰ ਇਹਦਾ, 50 ਰੁਪਏ ਦੇ ਦੇ, 50 ਰੁਪਏ ਦੇ।
ਤੇ ਬਾਈ ਮਗਰ ਜਿਹੜੀਆਂ ਤਿੰਨ ਟਰਾਲੀਆਂ ਰਹਿ ਗਈਆਂ ਮਗਰ ਹੋਰ। ਤੇ ਚਲੋ ਵੀ ਇਹਦੀ ਬੋਲੀ ਦੁਬਾਰਾ ਹੋਊਗੀ, ਉੱਥੇ ਨਹੀਂ ਜਾਣਾ ਬਾਈ ਆਂਦਾ, ਤੇ ਦੂਰੀ ਯਾਰ ਹੋਊ।
ਨਹੀਂ ਯਾਰ ਕੋਈ ਗੱਲ ਆ, ਕੋਈ ਬੰਦਾ ਇਹ ਪ੍ਰਧਾਨ ਕੀ ਕਰਨੀ ਦਾ ਆ ਤੇਲ ਖਾਊਗਾ।
ਦੁਬਾਰਾ ਬਣਾ ਦੇ। ਉਹ ਦੁਬਾਰਾ ਬਣਾ ਦੇ ਫਿਰ ਚੱਲ।
ਹੂੰ।
ਪਰਚੀ ਦੇ ਦੇ।
ਇਹ ਕਿਹਦੀ ਹੁਣ?
ਪਾੜਤੀ ਉਹ ਯਾਰ।
ਓਏ ਆ ਬਾਈ ਨੂੰ ਦੇ ਪਰਚੀ।
ਆ ਕਿਹਦੀ ਆ?
ਪੰਜ ਨਹੀਂ ਜਾਏਗਾ ਹੁਣ।
ਤੁਹਾਡੀ ਹੈ? ਜੱਗੇ ਦੇ ਆੜੋਂ ਦੇ
ਕਿੱਧਰ ਗਿਆ ਬਾਈ?
ਆ ਖੜਾ ਬਾਈ, ਜਾ ਬਾਈ ਲੈ ਜਾ ਯਾਰ,
ਬਾਈ 50 ਰੁਪਏ ਦੇ।
ਹੂੰ।
ਹੈਲੋ, 50 ਰੁਪਏ ਦੇ ਦੇ, 50 ਤੂੰ ਦੇ ਦੇ ਬਾਈ।
ਲੈ ਜਾ ਉਹ ਕਹਿੰਦਾ।
ਬਸ ਬਾਈ, ਤੂੰ 100 ਹੀ ਦੇ ਦੀ, ਮੈਂ ਉੱਥੇ ਦੇ ਦੂੰਗਾ ਯਾਰ।
ਨੰਬਰ ਲਿਖਾ।
ਮੈਂ 100 ਦੇ 76 9 64
ਇੰਨਾ ਟਾਈਮ ਕਿਉਂ ਲਾਉਣੇ ਆ? ਉਹਨੂੰ ਟਰਾਲੀਆਂ ਵੇਚ ਦੇਣੀਆਂ ਸਾਰੀਆਂ।
64।
ਆ ਨੰਬਰ ਲਿਖਿਆ ਬਈ।
ਇਹਨਾਂ ਨੇ ਐ ਨਹੀਂ ਕਹਿਣਾ ਤੁਹਾਨੂੰ ਤੇਲ ਦਾ ਕਹਿਣਾ ਨਾ, ਉਹ ਗੱਲ ਕੁੱਟਣ ਤੱਕ ਹੀ ਹੈ ਨਾ। ਮੈਂ ਕਿੰਨੇ ਦਾ ਖਾ ਜੂਗਾ, ਕੀ ਦਾ ਵਿਗੜਨਾ ਇਹ, ਕਿੰਨੇ ਵਜੇ ਡਾਣਾ।
50 ਦਿੰਦਾ ਤੈਨੂੰ, 50 ਦੇਊਗਾ।
ਮੈਂ ਦੇ ਦੂੰ ਬਾਈ 50।
ਰਾਜੂ ਫੜ ਲੈਣੇ। ਕਿਹਦੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ
ਨਾ ਨਾ, ਗਾਲੀ ਪਾਉਣੇ ਨਿਕਲ।
ਗਿੱਲੀ ਨਾ ਨਿਕਲੇ ਵਿੱਚੋਂ। ਹਾਂਜੀ, 300, 300, 5, 10, 15, 20, 25, 30, 350, 55, 60, 70, 75, 80, 400, 10, 20, 25, 30, 430 ਰੁਪਏ, 35, 40, 45, 450, 500 ਨਿਕਲੇ ਮੂੰਹ, 450, 54, 60, 65। ਬਈ ਕਿੱਥੇ ਜਾਣੀ ਹੈ? 65, 70, 75, 80, 85, 90, 95, 95 ਬੋਲਾਂਗੇ ਨਾ। 495 ਰੁਪਏ ਬਾਈ।
ਲਓ ਵੀ ਇਹ ਲੱਗੀ 400 ਤੇ 95 ਰੁਪਏ ਤੂੜੀ। ਇਹ ਵੀ ਅੰਦਰ ਦੀ ਆ ਬਈ, ਚੰਗੀ ਤੂੜੀ ਸੀਗੀ। ਤੇ ਬਾਕੀ ਇੱਕ ਲਾਸਟ ਤੇ ਇੱਕ ਟਰਾਲੀ ਰਹਿ ਗਈ ਹੋਰ, ਤੇ ਦੇਖਦੇ ਉਹਦਾ ਕੀ ਰੇਟ ਜਾਂਦਾ।
300, 350, 60 ਰੁਪਏ, 65, 70, 75, 80, 85, 90, 95, 400, 5, 10, 410 ਰੁਪਏ, 15, 20, 25, 30, 35, 40, 45, 450, 55, 60, 65, 70, 75, 80, 85, 90, 95, 495 ਬੋਲਾਂਗੇ ਨਾ। 500, 500 ਬੋਲਦਾ ਕੋਈ?
ਇਹ ਵੀ ਬਹੁਤ ਜਣਾ ਨਿਕਲਦਾ ਹੁੰਦਾ ਇਹਦਾ ਹੁਣ
ਲਓ ਵੀ ਇਹ ਟਰਾਲੀ ਗਈ ਆ 500 ਰੁਪਏ ਨੂੰ। ਅੱਜ ਵੀ ਜ਼ਿਆਦਾਤਰ ਟਰਾਲੀਆਂ ਲਗਭਗ ਚੌਥੀ ਟਰਾਲੀ ਹੈ, ਚੌਥੀ ਪੰਜਵੀਂ ਜਿਹੜੀ 500 ਰੁਪਏ ਰੇਟ ਲੱਗਿਆ। ਤੇ ਅੰਦਰ ਦੀ ਵੀ ਤੂੜੀ ਇਹ ਆ, ਉੱਪਰ ਪੰਡਾਂ ਦੇ ਵਿੱਚ ਖੁੱਲੀ ਪਾਈ ਹੋਈ ਆ। ਤੇ ਮਗਰ ਬਈ ਰਹਿ ਗਈ ਇੱਕ ਟਰਾਲੀ ਹੋਰ, ਇੱਕ ਟਰਾਲੀ ਹੋਰ ਰਹਿ ਗਈ ਮਗਰ, ਤੇ ਉਹਦਾ ਰੇਟ ਦੇਖਾਂਗੇ। ਪਰ ਵੀ ਕੱਲ੍ਹ ਨਾਲੋਂ ਜਿਹੜੀ 50 ਰੁਪਏ ਮੰਦੀ ਹੈ, ਕਿਉਂਕਿ ਕੱਲ੍ਹ ਰੇਟ 550 ਨੂੰ ਗਿਆ ਸੀਗਾ।
95 ਲੈ ਜਾ।
ਆ ਖੜਾ ਥਾਣਾ।
ਪਟਵਾਰ ਖਾਨੇ ਗਲੀ ਚਲੋ।
ਥਾਣੇ ਤੇ ਜਾ।
ਉਹ ਥਾਣੇ ਦਾ ਨੰਬਰਦਾਰ ਨਹੀਂ ਤੇ ਲਾਉਣੀ ਐ।
ਮੈਨੂੰ ਪਤਾ।
ਹੈਂ ਯਾਰ, ਬੰਦਾ ਮੈਂ ਕਿੱਥੋਂ ਲਿਆਵਾਂ?
ਉਹਨੂੰ ਖੜਾ।
ਕੀ ਹੈ ਇਹ? ਆ ਕਿੰਨੀ ਕਾ ਬਾਈ? ਬਾਈ ਬਾਲੀ ਨਾ ਨਿਕਲੇ ਬਾਈ, ਵੇਖ ਕੇ ਬੋਲੀ ਦੋ ਇਹਨੂੰ।
ਬਾਅਦ ਚ ਨਾ ਰੌਲਾ ਰੌਲੇ ਵਾਲਾ ਕੰਮ ਹੋ ਜਾਂਦਾ ਉਹਨੇ ਉਹਨੇ ਗਾਲਾਂ ਧੂੜ ਦੇਣਾ ਇਹਨਾਂ ਨੇ ਵੇਂਦਾ ਯਾਰ ਮਿੰਟੇ ਮਿੰਟ।
ਹੈ ਹੀ ਨਹੀਂ ਰੋਜ਼ ਹੀ ਆਉਣੇ ਪਾ ਕੇ।
ਇਹ ਪਾ ਕੇ ਲੈ ਜੇਬ ਚ।
ਲਾ ਛਾਲ ਨਾ ਯਾਰ ਤੂੰ।
ਉਹ ਵੇਖਦਾ ਜੇ ਤਾਂ ਬੰਦਾ ਮਿਲ ਗਿਆ ਠੀਕ ਆ, ਨਹੀਂ ਤੂੰ ਲੈ ਜੀ ਫਿਰ, ਜੇ ਬੰਦਾ ਮਿਲ ਗਿਆ ਠੀਕ ਆ।
ਬੋਲੋ ਜੀ ਬੋਲੋ।
ਨਹੀਂ ਫਿਰ ਗੱਲ ਕਰ, ਮੈਂ ਬੰਦਾ ਖੜਾ ਮੇਰੇ ਕੋਲ।
400 ਰੱਖ।
ਕਿਹੜਾ?
ਕੋਈ ਵੀ ਖੜਾ ਹੋਵੇ, ਤੂੰ ਕੀ ਲੈਣਾ?
ਲੈ ਭੋ
300।
ਤੂੰ ਦੱਸ ਯਾਰ।
ਨਹੀਂ, 2 ਮਿੰਟ ਰੁਕ ਜਾ।
300, 350,
ਮੈਂ ਚੱਲਿਆ।
ਜਾ ਮਾਂ ਆ।
54, 60, ਖੜ ਜਾ ਯਾਰ 2 ਮਿੰਟ। 60, 65, 70, 75, 80, 85, 90, ਹਾਂ ਬਈ 95, 400, 5, 10, 15, 20, 25, 30, 35, 40, 45, 450, 450 ਬੋਲਾਂਗੇ।
ਖੜ ਜਾ।
ਲਓ ਵੀ ਲਾਸਟ ਟਰਾਲੀ ਸੀ ਤੇ 450 ਰੁਪਏ ਰੇਟ ਲੱਗਿਆ ਇਹਦਾ। ਤੇ ਬਾਕੀ ਬਈ ਜਿਹੜਾ ਜ਼ਿਆਦਾਤਰ ਟਰਾਲੀਆਂ ਜਿਹੜੀਆਂ 4-5 ਨਗ ਵਿਕੇ 500 ਰੁਪਏ ਨੂੰ, ਤੇ ਬੋਲੀ ਲਗਭਗ ਖਤਮ ਹੋ ਚੁੱਕੀ ਹੈ ਤੇ ਨਗ ਜਿਹੜੇ 8-9 ਆਏ ਸੀ ਅੱਜ। ਤੇ ਤਰੀਕ ਬਈ ਅੱਜ 24 ਨਵੰਬਰ 2025 ਹੋ ਚੁੱਕੀ ਆ। ਬਾਕੀ ਬਈ ਡੇਲੀ ਦਾ ਰੇਟ ਆ, ਵਾਧਾ ਘਟਦਾ ਰਹਿੰਦਾ। ਕੱਲ੍ਹ ਨਾਲੋਂ ਜਿਹੜਾ 50 ਕੁ ਰੁਪਏ ਮੰਦੀ ਅੱਜ ਹੈਗੀ ਆ, ਕਿਉਂਕਿ ਕੱਲ੍ਹ ਬਈ ਰੇਟ ਜਿਹੜਾ 550 ਨੂੰ ਗਿਆ ਸੀਗਾ ਤੇ ਅੱਜ ਦਾ ਬਈ ਜਿਹੜਾ ਰੇਟ ਆ 500 ਰੁਪਏ, 500 ਰੁਪਏ ਤੱਕ ਵਿਕੀ ਆ। ਤੇ ਬੋਲੀ ਦਾ ਟਾਈਮ ਬਈ 7:30 ਵਜੇ ਸਵੇਰੇ ਤੇ ਕੋਟਕਪੂਰਾ ਜਗ੍ਹਾ, ਕੋਟਕਪੂਰੇ ਤੁਸੀਂ ਆ ਸਕਦੇ ਹੋ। ਤੇ ਸਵੇਰੇ 7:30 ਜਿਹੜੀ ਬੋਲੀ ਪੂਰੇ ਸ਼ੁਰੂ ਹੋ ਜਾਂਦੀ ਆ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਲਾਈਵ ਦੇਖਣ ਦੇ ਲਈ। ਬਈ ਪੱਠਿਆਂ ਦਾ ਹਰੇ ਚਾਰੇ ਦਾ ਰੇਟ ਬਈ 200 ਦੇ ਆਸ-ਪਾਸ ਚੱਲਦਾ। ਕੱਲ੍ਹ ਦਾ ਵੀ ਪਰਸੋਂ ਜਿਹੜਾ ਰੇਟ ਵੇਖਿਆ ਸੀ 200 ਦੇ ਆਸ-ਪਾਸ ਜਿਹੜਾ ਚੱਲਿਆ। ਤੇ ਬਾਕੀ ਕੇਵਲ ਖੜਾ, ਉਹ ਤੋਂ ਪੁੱਛ ਲੈਂਦੇ ਹਾਂ ਹਰੇ ਚਾਰੇ ਦਾ ਰੇਟ ਵੀ ਆਪਾਂ ਵੀ ਕੀ ਰੇਟ ਆ ਜਿਹੜਾ।
ਆਵੇ ਬੰਦਾ ਵੇਖੀ ਜਾਂਦੇ, ਬੰਦਾ ਲੱਭਿਆ ਨੀ।
ਤੂੰ ਜਾਣਾ ਯਾਰ।
ਬਾਈ ਲੱਭੀ ਜਾਂਦੇ ਆ ਵੇ, ਕੋਲੇ ਖੜਾ ਬਾਈ।
ਆ ਕਰ ਗੱਲ।
ਹੈਲੋ ਆਵੇ ਬਾਈ। ਹੈਲੋ।
ਕਿਵੇਂ ਹਰੇ ਦਾ ਕੀ ਰੇਟ ਆ?
ਉਹ
ਮਿਲਿਆ ਨਹੀਂ ਕੋਈ।
ਉਹ 180 90 ਦੋ।
180 ਤੋਂ ਲੈ ਕੇ 200 ਰੁਪਏ ਤੱਕ ਵੀ ਜਿਹੜਾ ਹਰਾ ਚਾਰਾ ਵਿਕ ਰਿਹਾ। ਤੇ ਬਾਕੀ ਬਈ ਡੇਲੀ ਦਾ ਰੇਟ ਉਹਦਾ, ਡੇਲੀ ਦਾ ਤੂੜੀ ਦਾ ਰੇਟ ਆ, ਵਾਧਾ ਘਟਦਾ ਰਹਿੰਦਾ, ਕੋਈ 150 ਰੁਪਏ ਇੱਧਰ ਉੱਧਰ ਹੋ ਜਾਂਦੇ ਆ। ਤੇ ਕਿੰਨੇ ਕੁ ਗਾਹਕ ਆਏ ਆ, ਕਿੰਨਾ ਕੁ ਮੰਨ ਲਓ ਵੀ ਟਰਾਲੀਆਂ ਆਈਆਂ, ਉਸ ਹਿਸਾਬ ਨਾਲ ਜਿਹੜਾ ਰੇਟ ਜਿਹਾ ਲੱਗ ਜਾਂਦਾ। ਕਈ ਵਾਰ ਟਰਾਲੀਆਂ ਘੱਟ ਹੋਣ, ਗਾਹਕ ਜ਼ਿਆਦਾ ਹੋਣ, ਰੇਟ ਵੱਧ ਵੀ ਜਾਂਦਾ। ਜੇ ਟਰਾਲੀਆਂ ਜ਼ਿਆਦਾ ਆਈਆਂ, ਗਾਹਕ ਘੱਟ ਗਿਆ ਤੇ ਰੇਟ ਘੱਟ ਵੀ ਸਕਦਾ। ਤੇ ਬਾਕੀ ਡੇਲੀ ਦਾ ਰੇਟ ਆ, ਹਰੇ ਚਾਰੇ ਦਾ ਰੇਟ ਵੀ ਉਹੀ 180 ਤੇ 200 ਰੁਪਏ ਦੇ ਆਸ-ਪਾਸ ਜਿਹੜਾ ਵਿਕ ਰਿਹਾ ਕਈ ਦਿਨਾਂ ਤੋਂ, ਪਿਛਲੇ 7-8 ਦਿਨਾਂ ਤੋਂ ਇਹੀ ਰੇਟ ਜਿਹਾ ਚੱਲ ਰਿਹਾ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।